ਲੈ ਜੀ, ਪਾ ਦੇ ਆਪਾਂ ਨੇ ਚਾਲੇ, ਹੋ ਗਏ ਸਾਰੇ ਯਾਰ ਬੇਲੀ ਇਕੱਠੇ। ਇੱਧਰ ਬਾਈ ਅੱਜ ਪਰੇਡ ਕੀ ਵੀ ਤਿਆਰੀ ਹੈ 26 ਜਨਵਰੀ ਕੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਈ ਬਹੁਤ ਭਾਗਾਂ ਵਾਲਾ ਦਿਨ ਚੜ੍ਹਿਆ, ਆਪਣੀ ਬੇਟੀ ਦਾ ਜਨਮ ਦਿਨ ਹੈ, ਆਪਾਂ ਜਾ ਰਹੇ ਹਾਂ ਸੈਲੀਬ੍ਰੇਟ ਕਰਨ। ਅੱਗੇ ਥਮੇ ਬਣੇ ਰਹੋ ਬਲੌਗ ਗੈਲ, ਤੁਹਾਨੂੰ ਆਪੇ ਦਿਖ ਜੇਗਾ।
ਲੈ ਵੀ ਮੁਬਾਰਕਾਂ ਬਾਈ ਜਨਮ ਦਿਨ ਕੀਆਂ ਹਰਵਿੰਦਰ ਕੌਰ ਭੰਗੂ ਨੂੰ। ਬਾਕੀ ਬਾਈ ਥਮੇ ਵੀ ਸਾਰੇ ਦਿਓ।
ਹਾਂ ਬਾਈ, ਮੁਬਾਰਕਾਂ ਅਮਨ ਸੈਂ।
ਬਹੁਤ ਬਹੁਤ ਬਈ, ਸਾਰਿਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਹੋਈ ਬਾਈ।
ਲੈ ਵੀ ਉਹ ਭਿੰਦਾ ਵੀਰ
ਕਰੇ ਬੜਾ ਪੜਾਕਾ ਕਹਿਣਾ ਅੱਜ ਅਮਨ
ਭਿੰਦਾ ਵੀਰ ਚਲਾ ਰਿਹਾ ਗੱਡੀ ਆਪਣਾ। ਬਾਕੀ ਬਾਈ ਦੋ ਗੱਡੀਆਂ ਆਪਣੀ ਅੱਗੇ ਹੈ। ਬਣੇ ਰਹੋ ਆਪਣੀ ਵੀਡੀਓ ਗੈਲ ਬਾਈ। ਅੱਜ ਬਾਈ ਖਾਸ ਹੋਏਗੀ ਅੱਜ ਕੀ ਵੀਡੀਓ ਕੁਛ, ਠੀਕ ਹੈ। ਅੱਗੇ ਵੀ ਚਲੋ ਥਮੇ ਬਹੁਤ ਪਿਆਰ ਦੇ ਰਹੇ ਆ ਬਾਈ ਵੀਡੀਓ ਨੂੰ, ਅੱਜ ਵਾਲੀ ਵੀਡੀਓ ਕੁਛ ਖਾਸ ਹੈ, ਠੀਕ ਹੈ ਬਾਈ। ਬਣੇ ਰਹੋ ਆਪਣੀ ਵੀਡੀਓ ਗੈਲ, ਵੱਧ ਤੇ ਵੱਧ ਬਾਈ ਪਿਆਰ ਦਿਓ ਆਪਣੀ ਵੀਡੀਓ ਨੂੰ, ਠੀਕ ਹੈ। ਜੋਤ ਵੀਰ ਵੀ ਬੈਠਿਆ ਆਪਣਾ ਗੈਲ ਅੱਜ।
ਇਕੱਠੇ ਹੋ ਗਏ ਵੀਰ।
ਅੱਜ ਬਾਈ ਸਾਰੇ ਆਪਣੇ ਯਾਰ ਬੇਲੀ, ਸਾਰੇ ਭਾਈ ਕਹਿਣਾ ਇਕੱਠੇ ਆ, ਸਾਰਾ ਪਰਿਵਾਰ, ਠੀਕ ਹੈ ਜੀ। ਚਲਾਂ ਬਾਈ, ਮੰਡੌਲੀ ਪਾਰ ਕਰ ਗਏ ਆਪਾਂ, ਕਹਿਣਾ ਮਿੱਤਲ ਕੇ ਬਾਈ ਆਪਾਂ ਆ ਗਏ ਸੈਲਰ ਪਾ। ਇਸ ਗੱਡੀ ਮਾ ਨਿਆਣੇ ਆ ਸਾਰੇ ਆਪਣੇ, ਭਾਣਜੇ ਭਾਣਜੀਆਂ ਕਹਿਣਾ ਹੈ, ਚਾਚੇ ਭਤੀਜੇ ਕੇ। ਹੋਰ ਬਾਈ ਸਾਰੇ, ਕਿਆ ਹਾਲ ਹੈ? ਪਰਮ, ਏਕਮ, ਉਹ ਹਰਵਿੰਦਰ ਕਿੱਥੇ ਹੈ?
ਰਹਿਮਤ ਕਿੱਥੇ ਹੈ?
ਰਹਿਮਤ। ਲੈ ਵੀ ਉਹ i20 ਆਪਣੀ, ਇਸ ਮਾ ਆਪਣਾ ਸੀਨੀਅਰ ਸਟਾਫ ਹੈ ਸਾਰਾ, ਹਨਾ, ਸਾਰੇ ਆਪਣੇ ਯਾਰ ਬੇਲੀ, ਪ੍ਰਾਹੁਣਾ ਜੀ ਹੈ ਗੈਲ। ਹੋਰ ਬਾਈ ਠੀਕ ਹੈ? ਦੋ ਗੱਡੀਆਂ ਬਾਈ ਉਹ ਹੈ, ਇੱਕ ਆਪਣੀ ਹੋ ਗਈ, ਤਿੰਨ। ਬਾਕੀ ਬਾਈ ਆ ਰਹੇ ਆ ਉੱਧਰ ਆਪਣੇ ਦੂਏ ਬਾਈ ਨੇ, ਉਹ ਸਿੱਧੇ ਆਵੇਂਗੇ ਏਜੰਸੀ। ਆਪਾਂ ਚੱਲੇ ਆ ਬਾਈ ਬਾਰਨ ਪਿੰਡ, ਜੌਂਡੀਅਰ ਕੀ ਏਜੰਸੀ। ਅੱਜ ਲਿਆਵੇਂਗੇ ਆਪਾਂ JD, JD ਲੇਂਗੇ ਬਾਈ ਅੱਜ ਆਪਾਂ।
ਹੋਰ।
ਲਿਓ ਜੀ, ਪਹੁੰਚ ਗਏ ਆਪਾਂ JD ਕੇ ਸ਼ੋਰੂਮ, JD ਕੀ ਕੰਪਨੀ ਆਪਣਾ ਜੌਂਡੀਅਰ ਕੀ ਏਜੰਸੀ ਹੈ ਬਾਈ, ਪਟਿਆਲੇ ਦੇ ਸਰਹਿੰਦ ਰੋਡ ਪਰ ਬਾਰਨ, ਬਾਰਨ ਪਿੰਡ। ਬੰਦੇ ਪਹੁੰਚ ਗਏ ਆਪਣੇ ਸਾਰੇ। ਹੋਰ ਸਤਨਾਮ?
ਵਧੀਆ ਵੀਰ, ਵਧੀਆ।
ਠੀਕ ਹੈ। ਹੋਰ ਸਤਿੰਦਰ, ਹਰਮਨ ਠੀਕ ਹੈ? ਏਕਮ, ਹੋਰ ਭਾਣਜੇ?
ਸਤਿ ਸ੍ਰੀ ਅਕਾਲ ਜੀ।
ਆ ਮੈਨੂੰ ਦਿਓ ਬਾਈ ਵਧਾਈਆਂ ਅੱਜ।
ਸਾਰਿਆਂ ਨੂੰ ਵਧਾਈਆਂ ਬਾਈ।
ਹੋਰ ਠੀਕ ਹੈ? ਇਹ ਗੁੱਡੀਆ ਦਾ ਜਨਮ ਦਿਨ ਹੈ ਬਾਈ ਅੱਜ। ਹੈਪੀ ਬਰਥਡੇ ਪੁੱਤ।
Thank you.
ਹੈਂ? ਇਹ ਖੜਿਆ ਬਾਈ ਆਪਣਾ ਘੁੰਡ ਕੇ ਤਲੇ ਕੱਪੜੇ ਕੇ, ਭਿੰਦੇ ਕੀ ਬਦੌਲਤ। ਔਰ ਹੋਰ ਵੀਰ ਸਤਿ ਸ੍ਰੀ ਅਕਾਲ। ਹੋਰ ਗੁਰਧਿਆਨ ਸਿੰਘ, ਹੋਰ ਭਿੰਦੇ ਠੀਕ ਹੈ?
ਐਨ ਵਧੀਆ ਵੀਰ।
ਇਹ ਚੱਕਾਂ ਬਾਈ ਘੁੰਡ, ਫਿਰ ਦਿਖਾਵਾਂ ਤੁਹਾਨੂੰ ਕਿ ਤਲੇ ਤੇ ਕਿਆ ਨਿਕਲਾ ਹੈ ਕੱਪੜੇ ਕੇ। ਦੇਖੇ ਕਰਾਂਦੇ ਵੀਡੀਓ ਵੂਡੀਓ ਮਾ ਪਹਿਲਾਂ ਹੈ, ਗੱਡੀਆਂ ਕੇ ਚੱਕੇ ਕਰਾਂਦੇ ਲੋਕ ਕੱਪੜੇ।
ਅੱਜ ਮਾਲਕ ਨੇ ਆਪ ਚੱਕਣੇ ਦੇ ਦਿੱਤੇ।
ਹਾਂ, ਅੱਜ ਮਾਲਕ ਨੇ ਦਿਨ ਦੇ ਦਿਆ ਵੀ ਆਪਾਂ ਵੀ ਘੁੰਡ ਚੱਕੇਂਗੇ। ਇਹ ਖੜੇ ਆ ਬਾਈ 5210 ਫੋਰ ਵੀਲ।
5050D। ਹੋਰ ਕੁਲਵੀਰ, ਆਇਆ ਪਸੰਦ ਕੁਛ? ਸਤਿ ਸ੍ਰੀ ਅਕਾਲ ਵੀਰ, ਕਿਆ ਹਾਲ ਹੈ ਵੀਰ?
ਵਧਾਈਆਂ ਵੀਰੇ ਨਵੇਂ ਜੌਂਡੀਅਰ ਦੀਆਂ।
ਹਾਂ ਵੀਰ, ਤੁਹਾਨੂੰ ਵੀ।
ਜੌਂਡੀਅਰ 'ਚ ਆ ਗਏ।
ਕੁਲਵੀਰ ਨੂੰ ਜੌਂਡੀਅਰ ਮੈਂ ਬੁਲਾ ਲਿਆ, ਦੇਖ ਲਿਆ ਅੱਜ ਆਪਾਂ ਨੇ।
ਜੌਂਡੀਅਰ 'ਚ ਆ ਦੂਈ ਵਾਰੀ ਆਇਆ।
ਉਹ ਕੁਲਵੀਰ ਆਦੇ ਫੋਟੋ ਬਣਾਈ। ਜੌਂਡੀਅਰ ਨੇ ਵਿੱਚ ਦੇ ਵੀ ਦਿਖਾਇਆ ਵਾ, ਵੱਢ ਗਿਆ ਨਾ, ਅੱਧਾ ਵੱਢਿਆ ਹੋਣਾ, ਕੈਬ ਨੇ ਵੀ ਵੱਢ ਤਿਆ। ਲੈ ਵੀ ਕਰੋ ਮਿੱਠਾ ਮੂੰਹ ਸਾਰੇ, ਬੈਠੋ ਬਈ, ਆ ਜਾਓ। ਏਜੰਸੀ ਵਾਲੇ ਆਪ ਆਏ ਨਹੀਂ ਅੱਜ, ਆਪਾਂ ਨੂੰ ਬੁਲਾ ਲਿਆ ਹੈ। ਲੈ ਬਈ ਚਾਹ ਚੂ ਛਕ ਲਈ ਸਾਰੇ ਬੰਦਿਆਂ ਨੇ, ਕੇਕ ਰੱਖ ਦਿਆ। ਗੁਰਿੰਦਰ ਵੀਰ ਨੇ ਦਿਆ ਟਰੈਕਟਰ ਆਪਾਂ ਨੂੰ। ਹੋਰ ਵੀਰ?
ਵਧੀਆ ਜੀ, ਵਧੀਆ ਵੀਰ ਜੀ।
ਵਧੀਆ ਹੈ ਨਾ? ਪਹਿਲਾਂ ਬਾਈ ਨੇ ਦਿਆ ਤਾ ਹਾਲੈਂਡ ਆਪਾਂ ਨੂੰ, ਅੱਜ ਦਿਆ ਬਾਈ ਨੇ ਜੇਡੀ। ਸਾਰੇ ਬੰਦੇ ਆ ਗਏ, ਚਿਹਰਿਆਂ 'ਤੇ ਪੂਰੀ ਰੌਣਕ ਹੈ। ਆ ਗਿਆ ਬਾਈ ਆਪਣਾ ਕੇਕ, ਜਿਹੜਾ ਬਾਈ ਕੰਪਨੀ ਕੀ ਤਰਫ ਤੇ ਆਪਣਾ ਬੇਟੀ ਦਾ ਜਨਮਦਿਨ ਸੈਲੀਬ੍ਰੇਟ ਕਰਨਾ ਆਪਾਂ, ਆਪਣਾ ਕੇਕ ਕੱਟਾਂਗੇ ਘਰਾਂ ਜਾ ਕੇ। ਸਵਾਗਤ ਹੈ ਬਾਈ ਅੱਜ ਜੌਂਡੀਅਰ ਪਰਿਵਾਰ ਮਾ। ਲੈ ਵੀ ਕੇਕ ਕੱਟਣੇ ਕੀ ਹੋ ਗਈ ਤਿਆਰੀ।
ਠੀਕ ਹੈ ਜੀ।
ਬਾਈ, ਬਹੁਤ ਬਹੁਤ ਵਧਾਈਆਂ ਤੈਨੂੰ।
ਵਧੋ ਬਾਈ ਸਾਰੇ।
ਬਹੁਤ ਮੁਬਾਰਕਾਂ ਬਾਈ। ਲੈ ਫੜਾਓ ਕੁੜੀਆਂ ਨੂੰ, ਫੜਾਓ ਪੰਜਾਂ ਦੀ ਚਾਬੀ। ਆ ਇੱਧਰ ਖਿੱਚੋ, ਇਹ ਚੱਲ ਕੰਮ ਹੋਣਾ। ਇੱਧਰ ਨੂੰ ਕਰ ਲੈ ਆਦਮੀ।
ਆ ਕਿਉਂ ਗੁੱਸਾ ਹੋ ਰਿਹਾ? ਚੱਲ ਇਹ ਚਾਬੀ।
ਪਿੱਛੇ ਕੌਣ?
ਗੈਲ ਖੜ ਜਾ ਅਮਨ ਮਾੜਾ ਜਿਹਾ, ਨਿਆਣੇ ਕੇ ਪਿੱਛੇ ਖੜ ਜਾ। ਲੈ, ਮੁਬਾਰਕਾਂ ਬਾਈ ਬਹੁਤ ਬਹੁਤ ਤੁਹਾਨੂੰ ਜੌਂਡੀਅਰ ਟਰੈਕਟਰ ਦੀਆਂ।
ਲੈ ਬਾਈ ਸਤਨਾਮ ਨੂੰ ਫੜਾ ਚਾਬੀ ਵੀਰ ਮਾਰੇ ਨੂੰ ਇੱਧਰ। ਆ ਜਾ ਖੜ ਸਤਨਾਮ। ਫੜ ਚਾਬੀ। ਕੋਈ ਇਹਨੂੰ ਫੜਨ ਦੇ ਸਤਨਾਮ। ਆ ਤੇਰਾ ਖੜ ਦੇ।
ਲੈ ਫਿਰ ਇਹਨੂੰ ਫੜ ਲੈਣ ਦੇ ਚਾਬੀ, ਇੱਧਰ ਆ ਜਾਓ।
ਹਾਂ, ਤੈਂ ਫੜਨੀ ਹੈ।
ਫੜਨੀ ਹੈ, ਫੜ ਦੇ।
ਨਾ ਕਾ।
ਆ ਜਾ, ਆ ਜਾ, ਫੜਨੀ ਹੈ। ਆ ਜਾ, ਆ ਜਾ, ਫੜ ਦੇ ਯਾਰ।
ਅੱਛਾ।
ਉਹ ਰਹਿ ਗਿਆ।
ਲੈ ਅਮਨ ਤਾਂ ਹੋ ਜਾ, ਉਹ ਫੜ ਲੈ। ਲੈ ਆ ਫੜ।
ਚਲਾ ਕੇ ਦੇਖੀ ਇਹਨੂੰ, ਬਹੁਤ ਸਵਾਦ ਆਉਂਦਾ।
ਬਹੁਤ ਘੈਂਟ ਚੀਜ਼ ਹੈ।
ਵਧਾਈਆਂ ਭਾਈ ਸ਼ੁਕਰਿਓ।
ਹਾਂਜੀ ਵੀਰ, ਤੁਹਾਨੂੰ ਵੀ ਬਹੁਤ ਬਹੁਤ, ਤੁਹਾਡੇ ਗੈਲੇ ਆ।
ਵਧਾਈਆਂ ਅਮਨ ਸਿੰਘ।
ਵਧਾਈਆਂ ਵੀਰ, ਵਧਾਈਆਂ ਵੀਰ। ਤੈਨੂੰ ਜੋੜੇ ਆ ਦੁਬਾਰੇ ਵੀਰ, ਖੇਤੀ ਗਿਆ ਟੁੱਟ ਗਏ ਤੇ ਬਾਈ।
ਲੈ ਵੀ ਆਪਣੇ ਪਿੰਡ ਦਾ ਕਹਿਣਾ ਪਹਿਲਾ ਟਰੈਕਟਰ ਹੈ 5105 ਜੌਂਡੀਅਰ, ਹਰਪਾਲਪੁਰ ਦਾ ਪਹਿਲਾ ਟਰੈਕਟਰ ਹੈ ਬਾਈ ਆਪਣਾ। ਕੱਲ੍ਹ ਨੂੰ ਜਿੰਨੇ ਮਰਜ਼ੀ ਹੋ ਜਾਣ ਪਿੰਡ ਮਾ। ਬਾਕੀ ਬਾਈ ਐਡੀਸ਼ਨ ਲਿਆ ਤਾਂ ਆਪਾਂ ਨੇ 3630, ਉਹ ਵੀ ਆਪਣਾ ਪਹਿਲਾ ਟਰੈਕਟਰ ਤਾਂ ਹਰਪਾਲਪੁਰ ਦਾ। ਅੱਜ ਬਾਈ ਪਿੰਡ ਮਾ ਮੈਂ ਕਹਾਂ ਵੀ 12-13 ਟਰੈਕਟਰ ਹੈ ਐਡੀਸ਼ਨ। ਅੱਜ ਬਾਈ ਆਪਾਂ ਜੌਂਡੀਅਰ ਲੈ ਕੇ ਚੱਲੇ ਆ 5105। ਬਾਕੀ ਬੜੇ ਜੌਂਡੀਅਰ ਕਾਫੀ ਹੈ, ਉਹੀ ਆਪਾਂ ਕਹਿੰਦੇ ਯਾਨੀ 5105 ਪਹਿਲਾ ਟਰੈਕਟਰ ਹੈ ਬਾਈ ਹਰਪਾਲਪੁਰ ਦਾ। ਲੈ ਵੀ ਕਰੋ ਮੂੰਹ ਮਿੱਠਾ, ਖਾਓ ਬਰਫੀਆਂ। ਕਰਤਾ ਬਾਈ ਟਰੈਕਟਰ ਸਟਾਰਟ। ਬਾਈ ਮਹਾਰਾਜ ਵਾਧਾ ਕਰੇ, ਭਿੰਦੇ ਕੀ ਬਦੌਲਤ ਮਿਲਿਆ ਬਾਈ ਜੌਂਡੀਅਰ। ਚਲੋ ਅਮਨ ਬੈਠੋ, ਕੱਢੋ ਬਾਹਰ, ਚਲੋ। ਲਿਓ ਜੀ, ਕੱਢਾਂਗੇ ਟਰੈਕਟਰ ਬਾਹਰ। ਅਮਨ ਬੈਠ ਗਿਆ ਉੱਪਰ। ਦੋਏ ਬਹਿ ਗਏ ਨਿਆਣੇ ਉੱਪਰ। ਉਹਦਾ ਗੇੜਾ ਚਲਾਂ ਬਾਈ ਪਿੰਡ ਨੂੰ। ਬਾਈ ਨੇ ਚੱਕ ਲਈ ਗੱਡੀ। ਚਲੋ ਚਲੋ, ਘੁਮਾ ਦੋ। ਲਿਓ ਜੀ, ਜੋੜ ਲੀਆਂ ਨਵੀਆਂ ਟਰਾਲੀਆਂ।
ਅੱਗੇ ਕਿਹੜੀ ਟਰੈਕਟਰ? ਉਹ ਪਿੱਛੇ ਕਾਰ ਵੀ ਖੜੀ ਹੈ ਕਿਤੇ। ਨਾ ਨਾ, ਲਾਈ ਵਿੱਚ ਲਾਈ
ਜੋੜ ਲੀਆਂ ਬਾਈ ਟਰਾਲੀਆਂ। ਲੈ ਵੀ ਜੋੜਤੀਆਂ ਨਵੀਂ ਟਰਾਲੀਆਂ। ਚਲੋ ਬਾਈ ਤੋਰੋ ਫਿਰ।
ਠੀਕ ਹੈ ਵੀਰ, ਓਕੇ, ਧੰਨਵਾਦ, ਤੈਨੇ ਟਾਈਮ ਕੱਢਿਆ।
ਚੰਗਾ ਪਿੰਦੇ ਬਾਈ।
ਲੈ ਵੀ ਨਿਆਣੇ ਭੇਜ ਤੇ ਘਰਾਂ ਨੂੰ। ਲੈ ਜੀ, ਟਰੈਕਟਰ ਜਾਏਗਾ ਆਪਣਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਲੰਘ ਗਿਆ ਵੀ ਟਰੈਕਟਰ। ਠੀਕ ਹੈ ਬਾਈ, ਆਪਾਂ ਮਿਲਾਂ ਘਰਾਂ ਹੀ, ਪਿੰਡ ਮਾ ਆ ਜਾਓ। ਤੁਹਾਨੂੰ ਵਿਆਹ।
ਸਤਿ ਸ੍ਰੀ ਅਕਾਲ ਜੀ।
ਵਧਾਈਆਂ ਮਾਸੀ। ਵਧਾਈਆਂ ਵੀ ਤੁਹਾਨੂੰ ਸਾਰਿਆਂ ਨੂੰ।
ਠੀਕ ਹੈ।
ਦੇਵੀ ਕਹਿ ਰਿਹਾ।
ਕੌਣ ਕਹਿ ਰਿਹਾ?